ਦਸਤਾਰ ਨੂੰ ਹਮੇਸ਼ਾ ਸਿਰ ਦਾ ਤਾਜ ਮੰਨਿਆ ਗਿਆ। ਨੌਜਵਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਸਿੱਖੀ ਸਰੂਪ ਦੇ ਵਿੱਚ ਰਹਿਣ। ਸਾਡਾ ਖੁਆਬ ਪੱਗਾਂ ਵਾਲਾ ਪੰਜਾਬ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜਾ ਹੈ ਇਹ ਦਸਤਾਰਾਂ ਦਾ ਬਕਾਇਦਾ ਲੰਗਰ ਲਗਾਇਆ ਗਿਆ। ਦਸਤਾਰ ਨੂੰ ਹਮੇਸ਼ਾ ਸਿਰ ਦਾ ਤਾਜ ਮੰਨਿਆ ਗਿਆ ਤੇ ਇਹੀ ਤਾਜ ਸਜਾਉਣ ਦੀ ਜਿਹੜਾ ਹੈ ਅਪੀਲ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜਾ ਹੈ ਨੌਜਵਾਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਸਿੱਖੀ ਸਰੂਪ ਦੇ ਵਿੱਚ ਰਹਿਣ। ਕੁਝ ਨੌਜਵਾਨਾਂ ਦੇ ਵੱਲੋਂ ਇੱਕ ਸੰਸਥਾ ਬਣਾਈ ਗਈ ਹੈ ਜਿਨ੍ਹਾਂ ਦਾ ਮੇਨ ਮੋਟਿਵ ਹੈ ਸਾਡਾ ਖੁਆਬ ਪੱਗਾਂ ਵਾਲਾ ਪੰਜਾਬ। ਤਾਂ ਆਪਣੇ ਨਾਲ ਹੋਰ ਨੌਜਵਾਨਾਂ ਨੂੰ ਜਾਗਰੂਕ ਕਰਦੇ ਨਜ਼ਰ ਆਏ ਨੇ। ਅੱਜ ਦੱਸ ਦਈਏ ਕਿ ਹੋਲਾ ਮਹੱਲਾ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜਾ ਹੈ ਇਹ ਦਸਤਾਰਾਂ ਦਾ ਬਕਾਇਦਾ ਲੰਗਰ ਲਗਾਇਆ ਗਿਆ ਤੇ ਨਾਲ ਹੀ ਦਸਤਾਰ ਬੰਨ੍ਹਣੀ ਜਿਹੜੀ ਹੈ ਉਹ ਸਿਖਾਈ ਜਾ ਰਹੀ ਹੈ। ਅਸੀਂ ਗੱਲਬਾਤ ਵੀ ਕਰਾਂਗੇ ਕਦੋਂ ਤੋਂ ਇਹ ਕੰਮ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਦੋਂ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ, ਇਹ ਪੱਗ ਦੇ ਨਾਲ ਜਿਹੜਾ ਦਸਤਾਰ ਦੇ ਨਾਲ ਜਿਹੜਾ ਨੌਜਵਾਨਾਂ ਨੂੰ ਜੋੜਨ ਦਾ?
ਇਹ ਸਾਡੀ ਇੱਕ ਸੰਸਥਾ ਬਣੀ ਹੈ ਜੀ, ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ। ਉਸ ਸੰਸਥਾ ਤੋਂ ਅਸੀਂ ਤਕਰੀਬਨ ਪਿਛਲੇ 10 ਸਾਲਾਂ ਤੋਂ ਦਸਤਾਰ ਸਿਖਲਾਈ ਕੈਂਪ ਅਤੇ ਦਸਤਾਰਾਂ ਦੇ ਲੰਗਰ ਲਗਾ ਰਹੇ ਹਾਂ। ਜਿਹੜੇ ਵੀਰ ਕਹਿੰਦੇ ਨੇ ਕਿ ਅਸੀਂ ਕੇਸ ਰੱਖ ਕੇ ਪੱਕੇ ਤੌਰ ਤੇ ਦਸਤਾਰ ਬੰਨ੍ਹਿਆ ਕਰਾਂਗੇ, ਉਹਨਾਂ ਨੂੰ ਫਿਰ ਅਸੀਂ ਦਸਤਾਰ ਨਾਲ ਸਨਮਾਨਿਤ ਕਰਦੇ ਹਾਂ। ਤੇ ਇੱਥੇ ਸਾਡਾ ਦਸਤਾਰ ਸਿਖਲਾਈ ਕੈਂਪ 'ਚ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਕੋਚ ਆਉਂਦੇ ਨੇ, ਜਿਹੜੇ ਨੌਜਵਾਨ ਵੀਰਾਂ ਨੂੰ ਸੋਹਣੀਆਂ ਸੋਹਣੀਆਂ ਦਸਤਾਰਾਂ ਬੰਨ੍ਹਣੀਆਂ ਸਿਖਾਉਂਦੇ ਨੇ ਜੀ।
ਅੱਛਾ, ਇਹ ਲਗਾਤਾਰ ਅਸੀਂ ਇਹ ਦੇਖ ਰਹੇ ਹਾਂ ਕਿ ਜਦੋਂ ਵੀ ਚਾਹੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦੇਖੀਏ, ਉੱਥੇ ਵੀ ਇਦਾਂ ਦੇ ਲੰਗਰ ਲੱਗਦੇ ਆ। ਜਦੋਂ ਵੀ ਕੋਈ ਇਦਾਂ ਦਾ ਜੋੜ ਮੇਲਾ ਹੁੰਦਾ ਹੈ, ਇਹ ਲੰਗਰ ਲੱਗਦੇ ਆ। ਕੀ ਲੱਗਦਾ ਕਿ ਅੱਜ ਦੀ ਪੀੜ੍ਹੀ ਵਾਕਿਆ ਹੀ ਭੁੱਲਦੀ ਜਾ ਰਹੀ ਹੈ ਸਾਡੀ ਇਹ ਵਿਰਾਸਤ, ਦਸਤਾਰ ਨੂੰ ਅਸੀਂ ਸਿਰ ਦਾ ਤਾਜ ਮੰਨਦੇ ਆ?
ਦੇਖੋ ਜੀ, ਆਪਣੇ ਮਾਹੌਲ ਦਾ ਅਸਰ ਜ਼ਰੂਰ ਪੈਂਦਾ ਹੁੰਦਾ। ਜਿੱਦਾਂ ਅੱਜ ਕੱਲ੍ਹ ਆਪਾਂ ਕਿਸੇ ਵੀ ਸੋਸ਼ਲ ਮੀਡੀਆ ਤੇ ਲਾ ਲਈਏ, ਉਹ ਇੱਕ ਸਿੱਖੀ ਨਾਲੋਂ ਤੋੜਨ ਵਾਲੇ ਕੰਟੈਂਟ ਜ਼ਿਆਦਾ ਆ ਰਹੇ ਨੇ। ਜਿਵੇਂ ਕਿ ਤੁਸੀਂ ਗੀਤਾਂ ਨੂੰ ਹੀ ਲਾ ਲਓ, ਗੀਤ ਹੀ ਕਈ ਤਰ੍ਹਾਂ ਦੇ ਇੱਦਾਂ ਆ ਰਹੇ ਨੇ ਜਿਹੜੇ ਨੌਜਵਾਨ ਵੀਰਾਂ ਨੂੰ ਸਿੱਖੀ ਨਾਲੋਂ ਤੋੜ ਰਹੇ ਨੇ। ਉਸ ਕਰਕੇ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ। ਸਾਡੇ ਵੀਰ ਸਾਰੇ ਰਲ ਮਿਲ ਕੇ ਨਾਲ ਦਸਤਾਰਾਂ ਦੇ ਲੰਗਰ ਅਤੇ ਦਸਤਾਰ ਸਿਖਲਾਈ ਕੈਂਪ ਲਗਾ ਰਹੇ ਹਾਂ, ਤਾਂ ਕਿ ਸਾਡੇ ਵੀਰ ਨੇ ਜਿਹੜੇ ਵੱਧ ਤੋਂ ਵੱਧ ਕੇਸ ਰੱਖ ਕੇ ਦਸਤਾਰਾਂ ਸਜਾਉਣ। ਸਾਡੀ ਟੈਗਲਾਈਨ ਵੀ ਹੈ ਕਿ ਸਾਡਾ ਖਾਬ ਪੱਗਾਂ ਵਾਲਾ ਪੰਜਾਬ। ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਵੀਰ ਪੰਜਾਬ ਦੇ ਕੇਸ ਰੱਖ ਕੇ ਦਸਤਾਰਾਂ ਸਜਾਉਣ ਸੋਹਣੇ ਤੇ ਆਪਣੇ ਇਤਿਹਾਸ ਨਾਲ ਜੁੜਨ।
ਅੱਛਾ, ਮੇਰਾ ਇਹੀ ਸਵਾਲ ਸੀ, ਤੁਸੀਂ ਇਤਿਹਾਸ ਦੀ ਗੱਲ ਕਰ ਦਿੱਤੀ ਕਿ ਖਾਲੀ ਪੱਗਾਂ ਬੰਨਣ ਤੱਕ ਸੀਮਿਤ ਰੱਖਿਆ ਜਾ ਰਿਹਾ ਹੈ ਜਾਂ ਇਤਿਹਾਸ ਦੇ ਬਾਰੇ ਵੀ ਜਾਣੂ ਕਰਵਾਇਆ ਜਾ ਰਿਹਾ, ਕਿਉਂਕਿ ਪੱਗ ਦਾ ਇਤਿਹਾਸ ਬਹੁਤ ਵੱਡਾ ਹੈ।
ਜੀ, ਬਿਲਕੁਲ, ਪੱਗ ਦੇ, ਕਿਉਂਕਿ ਅਸੀਂ ਨਾਲ ਲਿਟਰੇਚਰ ਵੰਡ ਵੀ ਰਹੇ ਹਾਂ। ਅਸੀਂ ਬਾਬਾ ਜੀਵਨ ਸਿੰਘ ਦੇ ਬਾਰੇ, ਇਤਿਹਾਸ ਬਾਰੇ, ਉਹਨਾਂ ਬਾਰੇ ਵੀ ਵੰਡ ਰਹੇ ਹਾਂ। ਸਾਡੇ ਕੋਲ ਲਿਟਰੇਚਰ ਪਿਆ ਵਾ, ਤਕਰੀਬਨ ਅਸੀਂ 300-400 ਜਿਹੜਾ ਲਿਟਰੇਚਰ ਦੀਆਂ ਕਾਪੀਆਂ ਵੰਡ ਚੁੱਕੇ ਹਾਂ। ਉਹ ਵੀ ਨਾਲ ਨਾਲ ਹਰ ਇੱਕ ਲੰਗਰ ਤੇ, ਦਸਤਾਰਾਂ ਦੇ ਲੰਗਰ ਤੇ ਅਸੀਂ ਵੰਡਦੇ ਹਾਂ, ਤਾਂ ਕਿ ਨੌਜਵਾਨ ਨਾਲ ਨਾਲ ਆਪਣੇ ਇਤਿਹਾਸ ਤੋਂ ਜਾਣੂ ਰਹਿਣ, ਕਿਉਂਕਿ ਇਤਿਹਾਸ ਤੋਂ ਨੌਜਵਾਨਾਂ ਦਾ ਜਾਣੂ ਹੋਣਾ ਬਹੁਤ ਹੀ ਜ਼ਰੂਰੀ ਹੈ, ਫੇਰ ਹੀ ਉਹ ਆਪਣੀ ਦਸਤਾਰ ਨਾਲ ਜੁੜ ਸਕਦੇ ਨੇ।
ਅੱਛਾ, ਕਿੰਨੇ ਕੁ ਨੌਜਵਾਨ ਜਿਹੜੇ ਆ ਜਿਨ੍ਹਾਂ ਨੇ ਤੁਹਾਡੇ ਇਸ ਕੈਂਪ ਤੋਂ ਪ੍ਰੇਰਿਤ ਹੋ ਕੇ ਜਿਹੜਾ ਕੇਸ ਰੱਖਣੇ ਸ਼ੁਰੂ ਕਰਤੇ ਆ?
ਦੇਖੋ ਜੀ, ਆਪਣੇ ਕੋਲ ਹਰ ਵਾਰ ਘੱਟੋ ਘੱਟ ਨਹੀਂ ਤਾਂ 300 ਤੋਂ 400 ਪਰ ਡੇ ਦੇ ਵਿੱਚ ਆਪਣੇ ਕੋਲ ਪਰਸਨ ਆਉਂਦੇ, ਜਿਹੜੇ ਵੀ ਆਪਣੇ ਕੋਲ ਨਵੀਆਂ ਪੱਗਾਂ ਬਣਵਾ ਕੇ ਜਾਂਦੇ ਤੇ ਪ੍ਰਣ ਲੈਂਦੇ ਨੇਗੇ। ਉਹਦੇ ਵਿੱਚੋਂ ਹਰ ਸਾਲ ਆਪਣੇ ਕੋਲੇ ਅਲੱਗ-ਅਲੱਗ ਜਗ੍ਹਾ ਤੋਂ ਆਪਣੇ ਕੋਲੇ ਵਾਪਸ ਲੋਕ ਆਉਂਦੇ ਨੇ, ਜਿਹੜੇ ਕਹਿੰਦੇ ਵੀ ਸਾਡੇ ਪਹਿਲਾਂ ਕਟਿੰਗ ਸੀਗੀ ਤੇ ਅਸੀਂ ਸਿੱਖੀ ਨਾਲ ਆਉਂਦੇ ਜ਼ਰੂਰ ਸੀ ਅਨੰਦਪੁਰ ਸਾਹਿਬ, ਤੇ ਆਪਾਂ ਉਹਨਾਂ ਨੂੰ ਸਿੱਖਾਂ ਇਹਦੇ ਬਾਰੇ ਦੱਸਿਆ, ਲਿਟਰੇਚਰ ਬਾਰੇ ਦੱਸਿਆ ਤੇ ਆਪਣੀ ਪੱਗ ਦੀ ਮਹੱਤਤਾ ਬਾਰੇ ਦੱਸਿਆ। ਉਸ ਤੋਂ ਬਾਅਦ ਹੁਣ ਉਹ ਪ੍ਰਣ ਕਰਕੇ ਆਪਣੇ ਕੋਲ ਜਾਂਦੇ ਨੇਗੇ ਵੀ ਅਸੀਂ ਅੱਗੇ ਤੋਂ ਕੇਸ ਰੱਖਾਂਗੇ, ਤੇ ਦੁਬਾਰਾ ਆ ਕੇ ਸਾਡੇ ਕੋਲ ਇੱਥੇ ਮਿਲਦੇ ਨੇ ਸਾਨੂੰ ਵੀ ਅਸੀਂ ਤੁਹਾਡੇ ਕੋਲ ਪ੍ਰਣ ਕਰਕੇ ਗਏ ਸੀਗੇ, ਤੇ ਆਪਾਂ ਉਹਨਾਂ ਨੂੰ ਅਲੱਗ ਤੋਂ ਦੁਬਾਰਾ ਤੋਂ ਸਨਮਾਨ ਕਰਦੇ ਹਾਂ ਉਹਨਾਂ ਦਾ ਪੱਗਾਂ ਨਾਲ, ਵੀ ਆਪਣੀ ਸਿੱਖੀ ਨਾਲ ਤੁਸੀਂ ਪ੍ਰੇਰਿਤ ਹੋ ਕੇ ਕੇਸ ਰੱਖੇ। ਅਤੇ ਨਵੇਂ ਤੌਰ ਤੇ ਉਹ ਆਪਣੇ ਨਾਲ ਇੱਕ ਦੋ ਬੰਦਿਆਂ ਨੂੰ ਹੋਰ ਨਵਿਆਂ ਨੂੰ ਲੈ ਕੇ ਆਉਂਦੇ ਨੇ, ਜਿਨ੍ਹਾਂ ਨੂੰ ਆਪਦੀ ਸਿੱਖੀ ਬਾਰੇ ਦੱਸਦੇ ਨੇ ਤੇ ਆਪਣੀ ਪੱਗ ਦੀ ਮਹੱਤਤਾ ਬਾਰੇ ਦੱਸਦੇ ਨੇ।
ਅੱਛਾ, ਕਿੰਨੇ ਦਿਨ ਦਾ ਕੈਂਪ ਇਹ?
ਦੇਖੋ ਜੀ, ਆਪਣਾ ਇਹ 3 ਦਿਨ ਦਾ ਕੈਂਪ ਹੁੰਦਾ ਵਾ ਅਨੰਦਪੁਰ ਸਾਹਿਬ ਦੇ ਵਿੱਚ, ਤੇ ਅਲੱਗ-ਅਲੱਗ ਜਗ੍ਹਾ ਤੇ। ਹੁਣ ਵੀਰ ਆਪਣੇ ਨਰਿੰਦਰ ਸਿੰਘ ਜੀ ਨੇ, ਇਹਨਾਂ ਲੁਧਿਆਣੇ ਦੇ ਵਿੱਚ ਦਸਤਾਰਾਂ ਦਾ ਕੈਂਪ ਵੀ ਲਗਾਉਂਦੇ ਨੇ, ਸਿਖਲਾਈ ਕੈਂਪ ਵੀ ਦਿੰਦੇ ਨੇ, ਤੇ ਇਹਨਾਂ ਦੀ ਆਪ ਦੀ ਇੱਕ ਅਲੱਗ ਤੋਂ ਸੁਸਾਇਟੀ ਵੀ ਆ। ਆਪਣੇ ਅਲੱਗ-ਅਲੱਗ ਸੁਸਾਇਟੀ ਤੋਂ ਲੋਕ ਆ ਕੇ ਆਪਣੇ ਇੱਥੇ ਆਪਣੇ ਜਿਹੜੇ ਪੱਗਾਂ ਦਾ ਕੈਂਪ ਆ, ਇਹਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਲੋਕਾਂ ਨੂੰ ਆਪਣੀ ਪੱਗ ਦੀ ਮਹੱਤਤਾ ਬਾਰੇ ਦੱਸਦੇ ਨੇ।
ਜਿਹੜੇ ਵੀਰ ਪੱਗ ਬਣਵਾ ਰਹੇ ਆ, ਦਸਤਾਰ ਬਣਵਾ ਰਹੇ ਆ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਕੀ ਸੋਚ ਕੇ ਉਹਨਾਂ ਦੇ ਵੱਲੋਂ ਜਿਹੜੀ ਇਹ ਦਸਤਾਰ ਹੈ ਉਹ ਬਣਵਾਈ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਕੀ ਸੋਚ ਕੇ ਅੱਜ ਇੱਥੇ ਦਸਤਾਰ ਬਣਵਾਉਣ ਆਏ ਹੋ?
ਹਾਂਜੀ ਮੈਡਮ ਜੀ।
ਪਹਿਲਾਂ ਵੀ ਦਸਤਾਰ ਬੰਨ੍ਹਦੇ ਹੋ ਜਾਂ ਪਹਿਲੀ ਦਫਾ ਬਣਵਾਉਣ ਆਏ ਹੋ?
ਪਹਿਲੀ ਵਾਰ। ਪਹਿਲਾਂ ਦਸਤਾਰ ਬੰਨ੍ਹਦਾ ਹਾਂ ਤੇ ਪਰ ਮੈਨੂੰ ਪਤਾ ਇਹਨਾਂ ਨੌਲੇਜ ਹੀ ਨਹੀਂ, ਤੇ ਹੁਣ ਫਿਰ ਦਸਤਾਰ ਮੈਂ ਪਹਿਲੀ ਵਾਰ ਪੱਗ ਬੰਨ੍ਹਣ ਲੱਗਾ। ਤੇ ਮੈਂ ਪ੍ਰਣ ਕੀਤਾ ਮਹਾਰਾਜ ਦਾ ਰੱਖਣੀ ਸਿੱਖੀ ਸਰੂਪ, ਮਹਾਰਾਜ ਸਿੱਖੀ ਸਰੂਪ ਚ ਰਹਿਣਾ।
ਸਿੱਖੀ ਸਰੂਪ 'ਚ ਰਹੋਗੇ ਹੁਣ?
ਹਾਂਜੀ ਹਾਂਜੀ, ਸਿੱਖੀ ਸਰੂਪ ਚ ਨਾ ਨਾ, ਕੇਸ ਨਹੀਂ ਕਟਾਵਾਂਗੇ ਹੁਣ।
ਕੇਸ ਨਹੀਂ ਹੁਣ ਕਟਵਾਉਣਾ?
ਹਾਂਜੀ।
ਬਿਲਕੁਲ, ਜਿਹੜਾ ਪ੍ਰਣ ਲਏ ਜਾ ਰਹੇ ਨੇ ਕਿ ਹੁਣ ਜਿਹੜਾ ਹੈ ਉਹ ਕੇਸ ਜਿਹੜੇ ਨੇ ਉਹ ਨਹੀਂ ਕਟਵਾਏ ਜਾਣਗੇ। ਹੋਰ ਵੀ ਇੱਥੇ ਕਈ ਨੌਜਵਾਨ ਜਿਹੜੇ ਨੇ ਆਏ ਨੇ, ਉਹਨਾਂ ਦੇ ਵੱਲੋਂ ਜਿਹੜਾ ਦਸਤਾਰਾਂ ਬਣਵਾਈਆਂ ਗਈਆਂ ਨੇ ਤੇ ਲਗਾਤਾਰ ਜਿਹੜਾ ਇਹ ਸਿਖਲਾਈ ਕੈਂਪ ਹੈ, ਨਾ ਸਿਰਫ ਦਸਤਾਰਾਂ ਜਿਹੜੀਆਂ ਨੇ ਉਹ ਲੰਗਰ ਲਾਇਆ ਗਿਆ, ਬਲਕਿ ਦਸਤਾਰਾਂ ਦੀ ਸਿਖਲਾਈ ਦਿੱਤੀ ਜਾ ਰਹੀ ਕਿ ਕਿਵੇਂ ਦਸਤਾਰ ਜਿਹੜੀ ਹੈ ਬੰਨ੍ਹੀ ਜਾਂਦੀ ਹੈ ਤੇ ਜਿਵੇਂ ਦੀ ਕੋਈ ਨੌਜਵਾਨ ਕਹਿੰਦਾ ਹੈ ਉੱਦਾਂ ਦੀ ਦਸਤਾਰ ਜਿਹੜੀ ਹੈ ਉਹ ਉਹਨਾਂ ਦੇ ਸਜਾਈ ਜਾ ਰਹੀ ਹੈ। ਤਾਂ ਇਸ ਸਿਰ ਦੇ ਤਾਜ ਨੂੰ ਸੰਭਾਲਣ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ ਕਿ ਹਰ ਕੋਈ ਇਸ ਨੂੰ ਸੰਭਾਲ ਕੇ ਰੱਖੇ, ਕਿਉਂਕਿ ਇਹ ਤਾਜ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ ਹੈ। ਬਾਪੂ ਜੀ, ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ, ਕੀ ਸੁਪਨਾ ਲੈ ਕੇ ਚੱਲ ਰਹੇ ਹੋ? ਦਸਤਾਰਾਂ ਦਾ ਲੰਗਰ ਜਾਂ ਇਹ ਸਿਖਲਾਈ ਕੈਂਪ ਕਿਉਂ ਲਗਾਇਆ ਗਿਆ, ਕੀ ਮੋਟਿਵ ਹੈ ਇਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਾਜਨਾ ਕੀਤੀ, ਖਾਲਸੇ ਨੂੰ ਦਸਤਾਰ ਦੀ ਮਹੱਤਤਾ ਬਾਰੇ ਦੱਸਿਆ ਤੇ ਜਾਣੂ ਕਰਵਾਇਆ। ਇਸ ਵਿਸ਼ੇ ਨੂੰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਭਲਾਈ ਟਰਸਟ ਅਤੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਵਿਸ਼ੇਸ਼ ਉਪਰਾਲੇ ਨਾਲ ਪਿਛਲੇ ਕਈ ਸਾਲਾਂ ਤੋਂ ਜਿਹੜੇ ਵੀ ਨੌਜਵਾਨ ਵੀਰ ਦਾੜ੍ਹੀ ਤੇ ਕੇਸ ਰੱਖਣ ਦਾ ਪ੍ਰਣ ਕਰਦੇ ਹਨ, ਉਹਨਾਂ ਨੌਜਵਾਨਾਂ ਨੂੰ ਸੰਸਥਾਵਾਂ ਵੱਲੋਂ ਮੁਫਤ ਦਸਤਾਰਾਂ ਦਿੱਤੀਆਂ ਜਾਂਦੀਆਂ ਹਨ ਤਾਂ ਕਿ ਉਹ ਆਪਣੀ ਸਾਬਤ ਸੂਰਤ ਬਣਾ ਸਕਣ।
ਤੇ ਕਿਵੇਂ ਜੋੜੋਗੇ ਆਉਣ ਵਾਲੀ ਪੀੜ੍ਹੀ ਨੂੰ, ਕਿਵੇਂ ਹੋਕਾ ਦਿਓਗੇ ਕਿ ਉਹ ਜੁੜੀ ਰਹੇ ਸਾਡੇ ਇਤਿਹਾਸ ਦੇ ਨਾਲ, ਸਿੱਖੀ ਦੇ ਨਾਲ?
ਇਹ ਤਾਂ ਰੰਗ ਲਾਗਤ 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 ਹੈ, ਦਿਨ ਪਰ ਦਿਨ, ਸਾਲਿਆਂ ਬੱਧੀ, ਅੱਜ ਹੋਰ ਕੱਲ੍ਹ ਹੋਰ, ਦੇਖ ਦੇਖ ਹੀ, ਜਿਵੇਂ ਕਹੀ ਆਪਾਂ ਕਹਾਵਤ ਆ, ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ ਹੈ। ਇਸੇ ਤਰ੍ਹਾਂ ਹੀ ਇਹ ਪਿਛਲੇ ਕਈ ਸਾਲਾਂ ਤੋਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਦਾ ਸਮੂਹ ਸੇਵਾਦਾਰਾਂ ਦਾ, ਨੌਜਵਾਨਾਂ ਦਾ ਵਿਸ਼ੇਸ਼ ਉਪਰਾਲਾ ਹੈ। ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਵੀ ਪਿਛਲੇ ਕਈ ਸਾਲਾਂ ਤੋਂ ਇਸ ਦਸਤਾਰਾਂ ਦੀ ਸੇਵਾ ਕੀਤੀ ਜਾਂਦੀ ਹੈ। ਸਾਨੂੰ ਪੁਲਿਸ ਮੁਲਾਜ਼ਮਾਂ ਤੋਂ ਅਤੇ ਹੋਰ ਵੀ ਸਰਕਾਰੀ ਅਫਸਰਾਂ ਤੋਂ ਸਹਿਯੋਗ ਮਿਲਦਾ ਅਤੇ ਉਹ ਮਾਣ ਕਰਦੇ ਨੇ ਕਿ ਇਹ ਸੰਸਥਾ ਵਧੀਆ ਸੇਵਾ ਨਿਭਾ ਰਹੀ ਹੈ। ਇਸ ਕਰਕੇ ਨੌਜਵਾਨਾਂ ਦੇ ਵਿੱਚ ਵੀ ਬਹੁਤ ਵੱਡਾ ਉਤਸ਼ਾਹ ਹੈ। ਨੌਜਵਾਨ ਵੀ ਬੜੇ ਚਾਵਾਂ ਲਾਡਾਂ ਦੇ ਨਾਲ ਦਾੜ੍ਹੀ ਕੇਸ ਰੱਖਣ ਦਾ ਪ੍ਰਣ ਕਰਦੇ ਨੇ ਅਤੇ ਦਸਤਾਰ ਸਜਾਉਣ ਦਾ ਪ੍ਰਣ ਕਰਕੇ ਜਾਂਦੇ ਨੇ।
ਵੀਰ ਜੀ, ਅਸੀਂ ਗੱਲ ਕਰ ਰਹੇ ਸੀ ਸਿਖਲਾਈ ਦੀ ਵੀ, ਕਿਵੇਂ ਕਿਵੇਂ, ਕਿਉਂਕਿ ਦਸਤਾਰ ਕਿਸੇ ਇੱਕ ਤਰੀਕੇ ਦੇ ਨਾਲ ਨਹੀਂ ਸਜਾਈ ਜਾਂਦੀ, ਅਲੱਗ-ਅਲੱਗ ਤਰੀਕੇ ਹੁੰਦੇ ਆ, ਤਾਂ ਹਰ ਇੱਕ ਤਰੀਕੇ ਦੇ ਸਿਖਲਾਈ ਦਿੱਤੀ ਜਾਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਤਰੀਕੇ ਦੀਆਂ ਦਸਤਾਰਾਂ ਸਜਾਈਆਂ ਜਾਂਦੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਦਸਤਾਰਾਂ ਦੀਆਂ ਸਿਖਲਾਈਆਂ ਦਿੰਨੇ ਵੀ ਅਸੀਂ। ਹਰ ਹਰ ਸ਼ਹਿਰ ਦੇ ਵਿੱਚ ਕੈਂਪ ਵੀ ਲਗਾਈਦੇ ਆ। ਹਰ ਸ਼ਹਿਰ ਦੇ ਵਿੱਚ ਗੁਰੂ ਘਰ ਦੇ ਵਿੱਚ ਹਫਤੇ ਦਾ, 10 ਦਿਨ ਦਾ ਕੈਂਪ ਲਗਾਇਆ ਜਾਂਦਾ ਹੈ। ਬੱਚਿਆਂ ਨੂੰ ਦਸਤਾਰਾਂ ਸਿਖਾਈਆਂ ਵੀ ਜਾਂਦੀਆਂ ਹਨ ਅਤੇ ਅਸੀਂ ਇੱਕ ਲੁਧਿਆਣੇ ਸੈਂਟਰ ਵੀ ਖੋਲ੍ਹਿਆ ਗਿਆ ਹੈ, ਜਿੱਥੇ ਬੱਚੇ ਆ ਕੇ ਸਾਡੇ ਕੋਲ ਦਸਤਾਰ ਸਿੱਖ ਵੀ ਸਕਦੇ ਹਨ ਅਤੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਗੁਰਪੁਰਬ ਸਮਾਗਮਾਂ 'ਤੇ ਅਸੀਂ ਕੈਂਪ ਵੀ ਲਾਉਂਦੇ ਹਾਂ ਅਤੇ ਘੱਟੋ ਘੱਟ 4-5 ਸਾਲ ਤੋਂ ਅਸੀਂ 83 ਕੈਂਪ ਲਾ ਚੁੱਕੇ ਆ ਜੀ। ਹਾਂਜੀ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਦਸਤਾਰਾਂ ਸਿਖਾਈਆਂ ਵੀ ਜਾਂਦੀਆਂ ਹਨ।
ਤੇ ਇਸ ਤਾਜ ਨੂੰ ਸੰਭਾਲਣ ਦੀ, ਸਾਨੂੰ ਸਾਡੇ ਇਤਿਹਾਸ ਨੂੰ ਜਾਣਨ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੱਥੇ ਅਸੀਂ ਟ੍ਰੈਂਡ ਦੇ ਨਾਲ, ਟਾਈਮ ਦੇ ਨਾਲ ਆਪਣੀ ਸੋਚ ਤਾਂ ਬਦਲ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਆਪਣਾ ਇਤਿਹਾਸ, ਆਪਣੀ ਵਿਰਾਸਤ ਤੋਂ ਵਿਸਰਦੇ ਜਾ ਰਹੇ ਹਾਂ, ਜਿਸ ਦੇ ਨਾਲ ਸਾਨੂੰ ਜੁੜਨ ਦੀ ਲੋੜ ਹੈ ਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਇਹ ਉਪਰਾਲਾ ਜਿਹੜਾ ਉਹ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਰੋਕ, ਸ਼੍ਰੀ ਅਨੰਦਪੁਰ ਸਾਹਿਬ।